ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਅਸੀਂ ਨਸ਼ੇ ਦੇ ਮੁੱਦੇ ਤੇ ਕੋਈ ਵੀਡੀਓ ਪਾਉਣ ਜਾ ਰਹੇ ਹਾਂ ਵੀ ਨਸ਼ਾ ਜਿਹੜਾ ਮਹਾਂਪੁਰਸ਼ਾਂ ਨੇ, ਗੁਰੂ ਸਾਹਿਬਾਨਾਂ ਨੇ, ਜਾਣੀ ਕਿ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਕਿੰਨੇ ਸੌ ਸਾਲ ਪਹਿਲਾਂ ਉਹ ਕਹਿ ਗਏ। ਅੱਜ ਤੋਂ 500 ਸਾਲ ਪਹਿਲਾਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਜਗਤ ਦੇ ਗੁਰੂ ਆਏ ਤਾਂ ਉਹਨਾਂ ਨੇ ਹਰ ਬੁਰਾਈ ਤੋਂ ਬੰਦੇ ਨੂੰ ਰੋਕਿਆ ਸੀ। ਸਰਕਾਰਾਂ ਤਾਂ ਅੱਜ ਕਹਿ ਰਹੀਆਂ ਨਸ਼ੇ ਮਾੜੇ ਐ। ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ ਪਹਿਲੀ ਪਾਤਸ਼ਾਹੀ ਜਿਹੜੇ ਜਗਤ ਦੇ ਗੁਰੂ ਹੋਏ, ਉਹਨਾਂ ਨੇ ਹਰ ਇੱਕ ਨਸ਼ੇ ਤੋਂ ਬੰਦੇ ਤੋਂ ਰੋਕਿਆ ਸੀ, ਹਰ ਇੱਕ ਨਸ਼ੇ ਤੋਂ। ਜਿਹੜਾ ਬੰਦਾ ਕਹਿੰਦਾ ਮੈਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੂੰ ਮੰਨਦਾ ਹੈ, ਉਹ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਕਰ ਸਕਦਾ। ਗੁਰੂ ਸਾਹਿਬ ਦੇ ਵਚਨ ਹੈ, ਗੁਰੂ ਸਾਹਿਬ ਦੀ ਸਿੱਖਿਆ ਹੈ ਵੀ ਤੁਸੀਂ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਕਰ ਸਕਦੇ। ਹਰ ਘਰੇ ਗੁਰੂ ਸਾਹਿਬ ਦੀ ਤਸਵੀਰ ਸ੍ਰੀ ਗੁਰੂ ਨਾਨਕ ਸਾਹਿਬ ਦੀ ਲੱਗੀ ਹੈ, ਹਰ ਦੁਕਾਨਦਾਰ ਦੇ ਲੱਗੀ ਹੈ। ਪਰ ਗੁਰੂ ਸਾਹਿਬ ਦੀ ਹੁਕਮ ਹੈ ਜਿਹੜਾ ਗੁਰੂ ਸਾਹਿਬ ਦਾ, ਗੁਰੂ ਸਾਹਿਬ ਦਾ ਵਚਨ ਲੋਕ ਕਿੰਨਾ ਕੁ ਮੰਨਦੇ ਹੈ? ਜਿਹੜੇ ਲੋਕ ਜੇਬਾਂ ਦੇ ਵਿੱਚ ਜਰਦੇ ਦੀਆਂ ਪੁੜੀਆਂ ਰੱਖਦੇ ਹੈ, ਜਾਂ ਜਿਹੜੇ ਲੋਕ ਸ਼ਰਾਬਾਂ ਪੀਂਦੇ ਹੈ, ਜਿਹੜੇ ਲੋਕ ਠੱਗੀ ਮਾਰਦੇ ਹੈ, ਜਿਹੜੇ ਲੋਕ ਬੇਈਮਾਨੀ ਕਰਦੇ ਹੈ, ਕੀ ਉਹ ਗੁਰੂ ਸਾਹਿਬ ਦੀ ਹੁਕਮ ਨੂੰ ਮੰਨਦੇ ਹਨ? ਗੁਰੂ ਸਾਹਿਬ ਦੇ ਬਚਨ ਨੂੰ ਮੰਨਦੇ ਹਨ? ਅੱਜ ਸਰਕਾਰਾਂ ਨਸ਼ੇ ਦੇ ਮੁੱਦੇ ਤੇ ਰੌਲਾ ਪਾ ਰਹੀਆਂ ਤੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ 500 ਸਾਲ ਪਹਿਲਾਂ ਨਸ਼ੇ ਦੇ ਬਾਰੇ ਚਰਚਾ ਕਰਤੀ ਸੀ ਕਿ ਨਸ਼ਾ ਤੁਹਾਡੀ ਬਰਬਾਦੀ, ਤੁਹਾਡੇ ਸਰੀਰ ਦੀ ਬਰਬਾਦੀ, ਨਸ਼ਾ ਤੁਹਾਡੀ ਸਿਹਤ ਲਈ। ਜਾਣੀ ਕਿ ਉਹਨੇ ਇਹ ਕਿਹਾ ਸੀ ਜਗਤ ਦੇ ਲੋਕਾਂ ਨੂੰ ਵੀ ਰੱਬ ਦਾ ਨਾਂ ਲੈਣ ਵਾਲਾ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਕਰ ਸਕਦਾ, ਜਿਹੜਾ ਉਸ ਰੱਬ ਨੂੰ, ਉਸ ਪਰਮਾਤਮਾ ਨੂੰ ਯਾਦ ਕਰਨ ਵਾਲਾ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਕਰ ਸਕਦਾ। ਇਹ ਜਾਣੀ ਕਿ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ ਜਗਤ ਦੇ ਲੋਕਾਂ ਨੂੰ ਸਿੱਖਿਆ ਦਿੱਤੀ ਸੀ। ਤੇ ਜਿਹੜੇ ਲੋਕ ਨਸ਼ੇ ਕਰਦੇ ਆ, ਜਿਹੜੇ ਲੋਕ ਬੇਈਮਾਨੀ ਕਰਦੇ ਆ, ਜਿਹੜੇ ਲੋਕ ਠੱਗੀਆਂ ਮਾਰਦੇ ਹਨ, ਕੀ ਤੁਸੀਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਦੇ ਹੁਕਮ ਨੂੰ, ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਦੇ ਬਚਨ ਨੂੰ ਮੰਨਦੇ ਹਨ? ਅਸੀਂ ਪੁੱਛਣਾ ਚਾਹੁੰਦੇ ਹਨ ਕਿ ਕੀ ਤੁਸੀਂ ਗੁਰੂ ਸਾਹਿਬ ਦੇ ਬਚਨ ਨੂੰ ਮੰਨਦੇ ਆ? ਕਿੰਨਾ ਕੁ ਤੁਸੀਂ ਗੁਰੂ ਸਾਹਿਬ ਦੇ ਬਚਨ ਤੇ ਫੁੱਲ ਚੜ੍ਹਾਉਂਦੇ ਆ? ਕਿੰਨਾ ਕੁ ਤੁਸੀਂ ਗੁਰੂ ਸਾਹਿਬ ਦੇ ਬਚਨ ਨੂੰ ਮੰਨਦੇ ਆ? ਅਸੀਂ ਪੁੱਛਣਾ ਚਾਹੁੰਦੇ ਹਨ। ਤਾਂ ਗੁਰੂ ਸਾਹਿਬ ਨੇ ਇਹ ਸਿੱਖਿਆ ਦਿੱਤੀ ਸੀ ਕਿ ਕਿਸੇ ਪ੍ਰਕਾਰ ਦਾ ਜਿਹੜਾ ਰੱਬ ਨੂੰ, ਪਰਮਾਤਮਾ ਨੂੰ ਯਾਦ ਕਰਨ ਵਾਲਾ ਬੰਦਾ ਹੈ, ਉਹ ਕਿਸੇ ਵੀ ਪ੍ਰਕਾਰ ਦਾ ਨਸ਼ਾ ਨਹੀਂ ਕਰ ਸਕਦਾ, ਚਾਹੇ ਉਹ ਕਿਸੇ ਵੀ ਧਰਮ ਨੂੰ ਮੰਨਦਾ ਹੈ। ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ ਬੰਦੇ ਨੂੰ ਸਿੱਖਿਆ ਦਿੱਤੀ ਸੀ, ਬੰਦੇ ਨੂੰ ਇਹ ਰਾਹ ਪਾਇਆ ਸੀ ਕਿ ਜੇ ਰੱਬ ਨੂੰ ਮੰਨਣਾ, ਪਰਮਾਤਮਾ ਨੂੰ ਮੰਨਣਾ ਹੈ, ਤਾਂ ਤੂੰ ਬੁਰਾਈਆਂ ਨਹੀਂ ਕਰੇਂਗਾ, ਮਾੜੇ ਕੰਮ ਨਹੀਂ ਕਰੇਂਗਾ, ਠੱਗੀ ਨਹੀਂ ਮਾਰੇਂਗਾ, ਬੇਈਮਾਨੀ ਨਹੀਂ ਕਰੇਂਗਾ। ਤੇ ਅੱਜ ਮੈਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਨਸ਼ਾ ਹੜ੍ਹ ਬਣ ਗਿਆ, ਠੱਗੀ ਬੇਈਮਾਨੀ ਹੜ੍ਹ ਬਣ ਗਈ, ਹਰ ਇੱਕ ਬੰਦਾ ਬੇਈਮਾਨੀ ਭ੍ਰਸ਼ਟਾਚਾਰ ਦੇ ਨਾਲ ਜੁੜ ਗਿਆ। 100 ਦੇ ਵਿੱਚੋਂ 10% ਗੁਰੂ ਸਾਹਿਬ ਨੂੰ ਮੰਨਣ ਵਾਲੇ ਐ, 90 ਦਿਖਾਵਾ ਕਰਨ ਵਾਲੇ ਐ।
ਕਿਉਂ ਦਿਖਾਵਾ ਕਰਨ ਵਾਲੇ ਹੈ ਕਿ ਨਾ ਤਾਂ ਕਿਸੇ ਨੇ ਠੱਗੀ ਛੱਡੀ, ਨਾ ਬੇਈਮਾਨੀ ਛੱਡੀ, ਨਾ ਭ੍ਰਿਸ਼ਟਾਚਾਰ ਛੱਡਿਆ, ਨਾ ਨਸ਼ੇ ਛੱਡੇ। ਤੁਸੀਂ ਕਿਹੜੇ ਹਿਸਾਬ ਨਾਲ ਗੁਰੂ ਸਾਹਿਬ ਦੀ ਬਾਣੀ ਨੂੰ ਜਾਂ ਗੁਰੂ ਸਾਹਿਬ ਨੂੰ ਮੰਨਦੇ ਹਨ? ਮੇਰੇ ਅੱਜ ਸਵਾਲ ਆ, ਜਿਹੜੇ ਕਹਿੰਦੇ ਆ ਅਸੀਂ ਧਰਮ ਨੂੰ ਮੰਨਦੇ ਆ, ਅਸੀਂ ਗੁਰੂ ਸਾਹਿਬ ਨੂੰ ਮੰਨਦੇ ਆ, ਗੁਰੂ ਸਾਹਿਬ ਨੇ ਤਾਂ ਫਿਰ ਨਸ਼ਿਆਂ ਤੋਂ ਰੋਕਿਆ। ਛੱਡੋ ਫਿਰ ਸਾਰੇ ਲੋਕ ਨਸ਼ੇ, ਛੱਡੋ ਸਾਰੇ ਲੋਕ ਠੱਗੀ, ਛੱਡੋ ਬੇਈਮਾਨੀ। ਜੇ ਤੁਸੀਂ ਗੁਰੂ ਸਾਹਿਬ ਨੂੰ ਮੰਨਦੇ ਹਨ, ਗੁਰੂ ਸਾਹਿਬ ਦੇ ਹੁਕਮ ਨੂੰ ਮੰਨਣਾ, ਗੁਰੂ ਸਾਹਿਬ ਦੇ ਵਚਨ ਨੂੰ ਮੰਨਣਾ, ਇਹੀ ਗੁਰੂ ਸਾਹਿਬ ਸਾਨੂੰ ਸਿੱਖਿਆ ਦੇ ਕੇ ਗਏ ਹੈ। ਇਹੀ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਸਾਨੂੰ ਸਿੱਖਿਆ ਦੇ ਕੇ ਗਏ ਹੈ ਕਿ ਭਾਈ ਰੱਬ ਨੂੰ, ਪਰਮਾਤਮਾ ਨੂੰ ਮੰਨਣ ਵਾਲਾ ਕਿਸੇ ਵੀ ਪ੍ਰਕਾਰ ਦੀ ਠੱਗੀ ਬੇਈਮਾਨੀ ਨਹੀਂ ਕਰ ਸਕਦਾ। ਇਹ ਸਾਨੂੰ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ ਸਿੱਖਿਆ ਦਿੱਤੀ ਹਨ ਬੰਦੇ ਨੂੰ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।